ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਨੂੰ ਤਾਂ ਸਾਡਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਕੌਰਨ ਕਟਲੈਟਸ, ਜਿਹਨੂੰ ਤੁਸੀਂ ਕਹਿ ਸਕਦੇ ਆ ਅਨੋਖੇ ਤਰੀਕੇ ਦੇ ਪਕੌੜੇ। ਬਹੁਤ ਹੀ ਜ਼ਿਆਦਾ ਕ੍ਰਿਸਪੀ ਕਰੰਚੀ ਬਣੂਗੇ, ਬੱਚਿਆਂ ਨੂੰ ਤਾਂ ਇਹ ਬਹੁਤ ਜ਼ਿਆਦਾ ਪਸੰਦ ਆਊਗੇ, ਬਹੁਤ ਹੀ ਜ਼ਿਆਦਾ ਵਧੀਆ ਬਣੂਗੇ। ਜੇ ਤੁਸੀਂ ਚੈਨਲ ਤੇ ਨਵੇਂ ਆਏ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਓ। ਮੀਂਹਾਂ ਦੇ ਮੌਸਮ ਚੱਲ ਰਹੇ ਆ, ਮੀਂਹ ਦੇ ਮੌਸਮ ਦੇ ਵਿੱਚ ਤਾਂ ਇੱਦਾਂ ਦਾ ਕੁਛ ਚਟਪਟਾ ਜਿਹਾ ਖਾਣ ਨੂੰ ਦਿਲ ਕਰਦਾ ਹੀ ਆ, ਬਹੁਤ ਹੀ ਜ਼ਿਆਦਾ ਵਧੀਆ ਲੱਗੂਗੇ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਮੈਂ ਇੱਥੇ ਇੱਕ ਪਲੇਟ ਦੇ ਵਿੱਚ 2 ਆਲੂ ਲਏ ਆ Medium Size ਦੇ, ਤੇ ਇਹਨੂੰ ਚੰਗੀ ਤਰੀਕੇ ਨਾਲ ਮੈਸ਼ ਕਰ ਲਿਆ ਮੈਂ। ਵਧੀਆ ਤਰੀਕੇ ਨਾਲ ਮੈਸ਼ ਕਰਨਾ, ਇਹਦੇ ਵਿੱਚ ਕੋਈ ਦਾਣਾ ਨਹੀਂ ਰਹਿਣਾ ਚਾਹੀਦਾ। ਫਿਰ ਇਹਦੇ ਵਿੱਚ ਆਪਾਂ ਜਿਹੜਾ ਇੱਥੇ ਸਵੀਟ ਕੋਰਨ ਲਏ ਆ, ਅੱਧੀ ਕੌਲੀ ਮੱਕੀ ਦੇ ਦਾਣੇ ਉਬਲੇ ਹੋਏ ਆ ਇਹ, ਤੇ ਇਹਨੂੰ ਜਿਹੜਾ ਹੈ ਥੋੜ੍ਹਾ ਇਹਨੂੰ ਕੁੱਟ ਲਿਆ ਹੈ ਤੇ ਥੋੜ੍ਹਿਆਂ ਨੂੰ ਸਾਫਤਾ ਪਾਇਆ ਆ। ਇਹ ਦੇਖੋ, ਥੋੜ੍ਹੇ ਸਾਫਤੇ ਪਾਤੇ, ਥੋੜ੍ਹੇ ਕੁੱਟ ਕੇ ਪਾਤੇ। ਤੇ ਫਿਰ ਇਹਦੇ ਵਿੱਚ ਪਾਇਆ ਇੱਕ ਬਰੀਕ ਕੱਟਿਆ ਹੋਇਆ ਪਿਆਜ਼, ਤੇ ਨਾਲ ਹੀ ਥੋੜ੍ਹਾ ਜਿਹਾ ਅਦਰਕ ਬਰੀਕ ਕੱਟਿਆ ਹੋਇਆ ਪਾਇਆ, ਸਵਾਦ ਅਨੁਸਾਰ ਲੂਣ ਪਾਇਆ, ਗਰਮ ਮਸਾਲਾ ਪਾਇਆ, ਜੀਰਾ ਪਾਊਡਰ, ਧਨੀਆ ਪਾਊਡਰ, ਤੇ ਨਾਲ ਹੀ ਪਾਇਆ ਲਾਲ ਮਿਰਚ ਪਾਊਡਰ, ਚਿਲੀ ਫਲੇਕਸ, ਔਰਗੈਨੋ, ਕਾਲੀ ਮਿਰਚ ਪਾਊਡਰ। ਤੁਸੀਂ ਆਪਦੇ ਅਕੋਰਡਿੰਗ ਕੋਈ ਵੀ ਮਸਾਲੇ ਪਾ ਸਕਦੇ ਆ। ਤੇ ਇੱਥੇ ਮੈਂ ਲਿਆ ਅੱਧੀ ਕੌਲੀ ਪੋਹਾ। ਪੋਹੇ ਦੀ ਜਗ੍ਹਾ 'ਤੇ ਤੁਸੀਂ ਬ੍ਰੈਡ ਵੀ ਵਰਤ ਸਕਦੇ ਆ, ਤੇ ਪੋਹੇ ਨਾਲ ਵਧੀਆ ਟੈਕਸਚਰ ਆਉਂਦਾ ਹੈ। ਪੋਹੇ ਨੂੰ ਮੈਂ 2 ਵਾਰੀ ਧੋ ਲਿਆ ਆ, ਤੇ ਫਿਰ ਇਹਨੂੰ ਮੈਂ ਕੱਪੜੇ ਦੇ ਨਾਲ ਥੋੜ੍ਹਾ ਸੁਕਾ ਲਿਆ ਆ। ਫਿਰ ਇਹਨੂੰ ਚੰਗੀ ਤਰੀਕੇ ਨਾਲ ਜਿਹੜਾ ਮਿਲਾ ਲਿਆ ਆ। ਫਿਰ ਇਹਨੂੰ ਮੈਂ ਆਲੂਆਂ ਦੇ ਵਿੱਚ ਵੀ ਚੰਗੀ ਤਰੀਕੇ ਨਾਲ ਮਿਕਸ ਕਰ ਲੂੰਗੀ। ਹੁਣ ਪੋਹਿਆਂ ਦੇ ਨਾਲ ਵਧੀਆ ਬਾਈਂਡਿੰਗ ਆਉਂਦੀ ਹੈ ਇਹਨੂੰ, ਅਤੇ ਨਾਲੇ ਸਵਾਦ ਲੱਗਦੇ ਆ। 1 ਚਮਚ ਬੇਸਣ, 1 ਚਮਚ ਕੋਰਨਫਲਾਵਰ, ਅਤੇ ਨਾਲ ਹੀ ਜਿਹੜਾ ਥੋੜ੍ਹਾ ਪੁਦੀਨਾ ਮਸਾਲਾ ਪਾਇਆ ਮੈਂ, ਜੋ ਕਿ ਬਿਲਕੁਲ ਆਪਸ਼ਨਲ ਆ। ਕੋਰਨਫਲਾਵਰ ਦੀ ਜਗ੍ਹਾ ਤੁਸੀਂ ਚੌਲਾਂ ਦਾ ਆਟਾ ਵੀ ਵਰਤ ਸਕਦੇ ਆ, ਅਤੇ ਉਹਦੇ ਨਾਲ ਹੀ ਤੁਸੀਂ ਅਰਾਰੋਟ ਪਾਊਡਰ ਵੀ ਵਰਤ ਸਕਦੇ ਆ। ਕੋਰਨਫਲਾਵਰ ਦੇ ਨਾਲ ਕੀ ਹੋਊਗਾ, ਕ੍ਰਿਸਪੀ ਬਣੂਗਾ ਥੋੜ੍ਹਾ ਜਿਹਾ, ਚੌਲਾਂ ਦੇ ਆਟੇ ਦੇ ਨਾਲ ਵੀ ਸੇਮ ਹੀ ਰਿਜ਼ਲਟ ਆਊਗਾ। ਚੰਗੀ ਤਰੀਕੇ ਨਾਲ ਸਾਰੀਆਂ ਚੀਜ਼ਾਂ ਮਿਲਾ ਲੈਣਾ ਆ। ਇਹ ਬਹੁਤ ਹੀ ਵਧੀਆ ਲੱਗਦੇ ਆ। ਉਹੀ ਸੇਮ ਸੇਮ ਪਕੌੜੇ ਖਾ ਕੇ ਤਾਂ ਕੋਈ ਵੀ ਬੋਰ ਹੋ ਜਾਂਦਾ ਹੈ। Unique ਪਕੌੜੇ ਖਾਣਾ ਜਿਹੜਾ ਹੈ ਬਹੁਤ ਹੀ ਵਧੀਆ ਲੱਗਦਾ ਆ। ਚੰਗੀ ਤਰੀਕੇ ਨਾਲ ਇਹਨੂੰ ਮਿਲਾ ਕੇ ਫਿਰ ਆਪਾਂ ਜਿਹੜੀ ਇਹਦੀ ਕੋਈ ਵੀ ਸ਼ੇਪ ਬਣਾ ਲੈਣੀ ਆ। ਮੈਂ ਇੱਥੇ ਸਿਲੰਡਰ ਸ਼ੇਪ ਬਣਾ ਰਹੀ ਹਾਂ, ਤੁਸੀਂ ਗੋਲ ਸ਼ੇਪ ਬਣਾ ਸਕਦੇ ਆ, ਕੋਈ ਵੀ ਸ਼ੇਪ ਬਣਾ ਸਕਦੇ ਆ, ਪਰ ਧਿਆਨ ਰੱਖਿਓ ਜ਼ਿਆਦਾ ਮੋਟੀ ਨਹੀਂ ਬਣਾਉਣੀ, ਨਹੀਂ ਤਾਂ ਫਿਰ ਉਹ ਅੰਦਰੋਂ ਕੱਚੀ ਰਹਿ ਜੂਗੀ। ਹੁਣ ਇਹਨੂੰ ਆਪਾਂ ਜਿਹੜਾ ਇਹਦੀ ਸ਼ੇਪ ਬਣਾਉਂਦੇ ਜਾਣਾ। ਇਹ ਦੇਖੋ ਕਿੰਨੀ ਇਹਦੀ ਸ਼ੇਪਸ ਆਪਣੀ ਤਿਆਰ ਆ, ਅਤੇ ਕਾਫੀ ਸਾਰੇ ਬਣ ਜਾਂਦੇ ਆ ਥੋੜ੍ਹੇ 2 ਕੁ ਆਲੂਆਂ ਦੇ ਨਾਲ ਬਸ। ਅਤੇ ਇੱਥੇ ਮੈਂ ਬੇਸਣ ਲਿਆ 4 ਕੁ ਚਮਚ, ਅਤੇ ਨਾਲ ਹੀ ਮੈਂ ਸਵਾਦ ਅਨੁਸਾਰ ਲੂਣ ਪਾਇਆ ਅਤੇ ਥੋੜ੍ਹਾ ਜੀਰਾ ਪਾਇਆ, ਅਤੇ ਪਾਣੀ ਪਾ ਕੇ ਇਹਦਾ ਘੋਲ ਬਣਾ ਲਿਆ ਥੋੜ੍ਹਾ ਜਿਹਾ। ਇਹ ਦੇਖੋ ਪਤਲਾ ਜਿਹਾ ਘੋਲ ਬਣਾ ਲੈਣਾ ਆਪਾਂ, ਬਿਲਕੁਲ ਪਤਲਾ ਹੋਣਾ ਚਾਹੀਦਾ ਹੈ ਇਹਦਾ ਘੋਲ। ਅਤੇ ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀਆਂ ਹੋਰ ਵਧੀਆ ਵਧੀਆ ਰੈਸਪੀਜ਼ ਦੇ ਲਈ। ਇਹ ਦੇਖੋ ਹੁਣ ਇਹਨੂੰ ਚੰਗੀ ਤਰੀਕੇ ਨਾਲ ਕੋਟ ਕਰ ਲੈਣਾ। ਇਹ ਦੇਖੋ ਕਿੰਨਾ ਪਤਲਾ ਹੈ ਬੈਟਰ ਇਹ। ਇੱਦਾਂ ਬਸ ਆਪਾਂ ਇਹਨੂੰ ਕੋਟ ਕਰ ਲੈਣਾ ਬਸ। ਇਹਦੇ ਨਾਲ ਕੀ ਹੋਊਗਾ ਨਾ, ਜਿਹੜੀ ਕ੍ਰਿਸਪੀ ਕੋਟਿੰਗ ਹੋਊਗੀ ਬਾਹਰੋਂ, ਆਲੂ ਨਹੀਂ ਤਾਂ ਨਾ ਕ੍ਰਿਸਪੀ ਨਹੀਂ ਹੁੰਦੇ ਛੇਤੀ, ਬੇਸਣ ਪਾਉਣ ਦੇ ਨਾਲ ਥੋੜ੍ਹੇ ਕ੍ਰਿਸਪੀ ਰਹੂਗੇ ਬਾਹਰੋਂ, ਵਧੀਆ ਕ੍ਰਿਸਪੀ ਹੋ ਜੂਗੇ। ਹੁਣ ਇਹਨੂੰ ਆਪਾਂ ਜਿਹੜਾ ਤੇਲ ਦੇ ਵਿੱਚ ਪਾ ਕੇ ਲੋ ਟੂ ਮੀਡੀਅਮ ਗੈਸ 'ਤੇ ਆਪਾਂ ਇਹਨੂੰ ਪਕਾਉਣਾ ਆ। ਜਿਹੜਾ ਲੋ ਹੀ ਰੱਖਣਾ ਪਹਿਲਾਂ ਤਾਂ ਗੈਸ, ਤਾਂ ਜੋ ਅੰਦਰ ਤੱਕ ਪੱਕਣ, ਫਿਰ ਮੀਡੀਅਮ ਕਰ ਦੇਣਾ, ਇੱਕਦਮ ਕ੍ਰਿਸਪੀ ਕਰ ਲੈਣਾ ਇਹਨੂੰ। ਅਤੇ ਦੇਖੋ ਕਿੰਨੇ ਵਧੀਆ ਇਹ ਬਣ ਚੁੱਕੇ ਆ ਆਪਣੇ। ਇਹਨੂੰ ਤੁਸੀਂ ਸਰਵ ਕਰੋ ਕਿਸੇ ਵੀ ਸੌਸ ਦੇ ਨਾਲ ਅਤੇ ਇਹਨੂੰ ਗਰਮਾ ਗਰਮ ਇੰਜੋਏ ਕਰੋ ਇਹ ਮੀਂਹ ਦੇ ਮੌਸਮ ਦੇ ਵਿੱਚ। ਅਤੇ ਜੇ ਵੀਡੀਓ ਪਸੰਦ ਆਏ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।